Swarn Tehna ਜੀ, ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ।
ਬੜੀ ਮਿਹਰਬਾਨੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਆਨਸਰ ਸ਼ੀਟ ਦੇ ਉੱਤੇ ਜੈ ਸ਼੍ਰੀ ਰਾਮ ਲਿਖਣ ਵਾਲੇ ਪਾਸ ਕੀਤੇ ਬੱਚਿਆਂ ਬਾਰੇ ਹੋਇਆ ਵੱਡਾ ਖੁਲਾਸਾ। ਗੋਲਡੀ ਬਰਾੜ ਦੇ ਗੋਲੀਆਂ ਮਾਰ ਕੇ ਕਤਲ ਕੀਤੇ ਜਾਣ ਦੀ ਖਬਰ ਫੈਲੀ। ਦਲਬੀਰ ਗੋਲਡੀ ਹੋਇਆ ਆਮ ਆਦਮੀ ਪਾਰਟੀ ਵਿੱਚ ਸ਼ਾਮਲ। ਸੰਗਰੂਰ ਤੋਂ ਬੀਜੇਪੀ ਦੇ ਸਕਦੀ ਆ ਅਰਵਿੰਦ ਖੰਨਾ ਨੂੰ ਟਿਕਟ। ਬਾਬਾ ਬਲਵਿੰਦਰ ਸਿੰਘ ਦਾ ਕਤਲ ਹੋਇਆ। ਬੋਨੀ ਅਜਨਾਲਾ ਦੇ ਬਿਆਨ ਦੇ ਉੱਤੇ ਵਿਵਾਦ ਛਿੜਿਆ। ਸ਼ੰਭੂ ਰੇਲ ਦੀਆਂ ਪਟੜੀਆਂ ਦੇ ਉੱਤੇ ਕਿਸਾਨਾਂ ਨੇ ਮਜ਼ਦੂਰ ਦਿਹਾੜਾ ਮਨਾਇਆ। ਆਮ ਆਦਮੀ ਪਾਰਟੀ ਨਾਲ ਗੱਠਜੋੜ ਤੋਂ ਨਾਰਾਜ਼ ਕਾਂਗਰਸ ਦੇ ਦੋ ਸਾਬਕਾ ਵਿਧਾਇਕਾਂ ਨੇ ਪਾਰਟੀ ਛੱਡੀ। ਸੁਖਬੀਰ ਸਿੰਘ ਬਾਦਲ ਨੇ ਕਿਹਾ, ਛੇਤੀ ਜਾਰੀ ਕਰਾਂਗੇ ਅਸੀਂ ਆਪਣਾ ਮੈਨੀਫੈਸਟੋ। ਅੰਮ੍ਰਿਤਪਾਲ ਸਿੰਘ ਦੇ ਮਾਪੇ ਹੋਏ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ। ਤੇ ਆਖਰੀ ਖਬਰ, ਰਵਨੀਤ ਬਿੱਟੂ ਨੂੰ ਭਾਂਡੇ ਵਾਂਗ ਮਾਂਜਾਂਗੇ, ਕਿਹਾ ਪ੍ਰਤਾਪ ਸਿੰਘ ਬਾਜਵਾ ਨੇ।
ਹੂੰ ਹੂੰ ਸੋ ਜੈ ਸ਼੍ਰੀ ਰਾਮ ਜਿਹੜਾ ਲਿਖਿਆ ਗਿਆ ਸੀ ਜੀ ਇਹ ਬੱਚਿਆਂ ਵੱਲੋਂ, ਉਸ ਬਾਰੇ ਕੀ ਖੁਲਾਸੇ ਬਾਹਰ ਨਿਕਲ ਰਹੇ ਨੇ ਜੀ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਕਿ ਅਸੀਂ ਸਾਰੇ ਹੀ ਧਰਮਾਂ ਦਾ ਬਹੁਤ ਸਤਿਕਾਰ ਕਰਦੇ ਹਾਂ ਤੇ ਸਭ ਨੂੰ ਕਰਨਾ ਵੀ ਚਾਹੀਦਾ। ਜਿਹੜੀ ਇਹ ਖਬਰ ਆ, ਇਹ ਸਾਡੇ ਲਈ ਇਸ ਕਰਕੇ ਹੈਰਾਨੀਜਨਕ ਆ ਵੀ ਸਾਡੇ ਸਿਸਟਮ ਦੇ ਵਿੱਚ, ਸਾਡੇ ਸਿੱਖਿਆ ਢਾਂਚੇ ਦੇ ਵਿੱਚ ਕਿਹੋ ਜਿਹੀਆਂ ਹੇਰਾਫੇਰੀਆਂ ਤੇ ਕਿਹੋ ਜਿਹੀਆਂ ਗੱਲਾਂ ਬਾਤਾਂ ਚੱਲਦੀਆਂ, ਜਿਹੜੀਆਂ ਕਿ ਮੇਰੇ ਲਈ ਵੀ ਹੈਰਾਨੀਜਨਕ ਆ।
ਹੂੰ ਹੂੰ ਜੀ।
ਜੇ ਕੋਈ ਆਨਸਰ ਸ਼ੀਟ ਦੇ ਉੱਤੇ ਹੋਰ ਕੋਈ ਸਵਾਲ ਦਾ ਉੱਤਰ ਲਿਖੇ ਨਾ ਤੇ ਕੱਲਾ ਵਾਹਿਗੁਰੂ ਲਿਖ ਕੇ ਆ ਜੇ ਤੇ ਉਹਨੂੰ ਫੇਰ ਵੀ ਨੰਬਰ ਮਿਲ ਜਾਣ, ਇਹ ਗਲਤ ਤਾਂ ਵੀ ਆ।
ਜੀ।
ਜੇ ਕੋਈ ਉੱਥੇ ਜੈ ਸ਼੍ਰੀ ਰਾਮ ਲਿਖ ਕੇ ਆ ਗਿਆ ਤਾਂ ਵੀ ਗਲਤ ਆ। ਜੇਕਰ ਉੱਥੇ ਕੋਈ ਯਿਸੂ ਮਸੀਹ ਦਾ ਨਾਮ ਲਿਖ ਕੇ ਆ ਜੇ ਕੱਲਾ ਤਾਂ ਵੀ ਗਲਤ ਆ, ਕਿਉਂਕਿ ਸਵਾਲ ਜਿਹੜਾ ਪੁੱਛਿਆ ਉਹਦਾ ਉੱਤਰ ਮਿਲਣਾ ਚਾਹੀਦਾ, ਕਾਬਲ ਬੰਦੇ ਨੂੰ ਉਸ ਮੁਤਾਬਕ ਨੰਬਰ ਮਿਲਣੇ ਚਾਹੀਦੇ ਆ। ਪਰ ਇਹ ਸਾਡੇ ਦੇਸ਼ ਦੇ ਵਿੱਚ ਅਵੱਲੀਆਂ ਗੱਲਾਂ ਹੁੰਦੀਆਂ। ਯੂਪੀ ਦੀ ਇੱਕ ਹਰਪ੍ਰੀਤ ਜੀ ਯੂਨੀਵਰਸਿਟੀ ਆ, ਪੂਰਵਾਂਚਲ ਯੂਨੀਵਰਸਿਟੀ, ਯੂਪੀ ਦੀ ਯੂਨੀਵਰਸਿਟੀ ਹੈ ਜੀ ਪੂਰਵਾਂਚਲ।
ਹੂੰ ਹੂੰ
ਇੱਥੇ ਡੀ ਫਾਰਮਾ ਕੋਰਸ ਦੇ ਵਿੱਚ ਫਸਟ ਈਅਰ ਦੇ ਚਾਰ ਵਿਦਿਆਰਥੀ ਆਪਣੀ ਆਨਸਰ ਸ਼ੀਟ ਦੇ ਉੱਤੇ ਜੈ ਸ਼੍ਰੀ ਰਾਮ ਲਿਖ ਕੇ ਆ ਗਏ।
ਹੂੰ ਹੂੰ
ਇੱਕ ਵਿਰਾਟ ਕੋਹਲੀ ਤੇ ਇੱਕ ਹਾਰਦਿਕ ਪਾਂਡਿਆ ਦਾ ਨਾਮ ਲਿਖਿਆ ਏ ਤੇ ਇਹਨਾਂ ਨੂੰ ਛਪੰਜਾ ਪਰਸੈਂਟ ਅੰਕ ਦਿੱਤੇ ਪੇਪਰ ਚੈੱਕ ਕਰਨ ਵਾਲਿਆਂ ਨੇ।
ਵਾਹ।
ਗੱਲ ਇਹ ਹੈਗੀ ਜੀ ਪਿਛਲੇ ਸਾਲ ਦੀ ਆਰਟੀਆਈ ਪੈ ਗਈ, ਆਰਟੀਆਈ ਪੈਣ ਤੋਂ ਬਾਅਦ ਉਹ ਆਨਸਰ ਸ਼ੀਟਾਂ ਬਾਹਰ ਆ ਗਈਆਂ।
ਅੱਛਾ। ਹੂੰ
ਉਹ ਆਨਸਰ ਸ਼ੀਟਾਂ ਮੈਂ ਨਹੀਂ ਪੜ੍ਹੀਆਂ, ਮੈਂ ਹੁਣੇ ਦੇਖ ਕੇ ਹਟਿਆ, ਉੱਤੇ ਜੈ ਸ਼੍ਰੀ ਰਾਮ ਲਿਖਿਆ ਹੋਇਆ।
ਜੀ।
ਹੁਣ ਜਦੋਂ ਇਹਦੀ ਪੂਰੀ ਇਨਕੁਆਰੀ ਹੋਈ ਆ ਤਾਂ ਪਤਾ ਲੱਗਾ ਵੀ ਇੱਕ ਜਿਹੜਾ ਪੇਪਰ ਚੈੱਕ ਕਰਨ ਵਾਲਾ ਸੀ ਉਹਨੇ ਕਿਹਾ ਜੀ ਕਿ ਸਾਨੂੰ ਤਾਂ ਚਾਂਸਲਰ ਸਾਹਿਬ ਨੇ ਗੱਲ ਕਹੀ ਸੀ ਕਿ ਭਾਈ ਇਹ ਚਾਰੇ ਜਣੇ ਕਲੇਸ਼ੀ ਜੇ ਬਹੁਤ ਆ, ਧਰਨਾ ਲਾਉਣ ਦੇ ਵਿੱਚ ਮਾਹਰ ਆ, ਇਹਨਾਂ ਨੂੰ ਪਾਸ ਕਰ ਦਿਓ ਤਾਂ ਰੌਲਾ ਬਹੁਤ ਪਾਉਣਗੇ, ਇਸ ਕਰਕੇ ਆ।
ਹੂੰ ਹੂੰ
ਇੱਕ ਹੋਰ ਜਿਹਨੇ ਆਨਸਰ ਸ਼ੀਟ ਚੈੱਕ ਕੀਤੀ ਸੀ ਉਹਨੇ ਵਿਦਿਆਰਥੀਆਂ ਤੋਂ ਪੈਸੇ ਲੈ ਕੇ ਸਾਰਾ ਕੁਝ ਕੀਤਾ ਸੀਗਾ। ਸੋ ਮਤਲਬ ਇਹ ਆ ਵੀ ਭਾਈ ਧਾਰਮਿਕ ਨਾਅਰਾ ਲਿਖਣ ਦੇ ਕਰਕੇ ਜਾਂ ਕਹਦੇ ਰੁਪਈਏ ਦੇ ਕਰਕੇ ਜਾਂ ਕਹਿ ਦਈਏ ਸਿਫਾਰਿਸ਼ ਦੇ ਕਰਕੇ ਆਹ ਕੁਝ ਵੀ ਹੋ ਜਾਂਦਾ ਜੀ।
ਬੜੀ ਸ਼ਰਮਨਾਕ ਇਹ ਗੱਲ ਹੈਗੀ ਜੀ, ਕਿਉਂਕਿ ਵਿਦਿਆਰਥੀਆਂ ਦਾ ਕੰਮ ਹੈਗਾ ਪੜ੍ਹਨਾ ਅਤੇ ਪੜ੍ਹ ਕੇ ਐਗਜ਼ਾਮ ਦੇਣੇ, ਨਾ ਕਿ ਧਾਰਮਿਕ ਸਲੋਗਨਸ ਲਾ ਕੇ ਉਹ ਪਾਸ ਹੋਣ ਲਈ ਤਤਪਰ ਰਹਿਣ। ਅੱਛਾ, ਗੋਲਡੀ ਬਰਾੜ ਨੂੰ ਜੀ ਕੀ ਗੋਲੀਆਂ ਮਾਰ ਦਿੱਤੀਆਂ ਗਈਆਂ ਨੇ?
ਦੇਖੋ ਜੀ, ਇਹ ਖਬਰ ਅੱਜ ਸਵੇਰ ਦੇ ਵੇਲੇ ਤੋਂ ਆ ਰਹੀ ਹੈ, ਸੱਚੀ ਹੈ ਜਾਂ ਝੂਠੀ ਇਹਦੇ ਬਾਰੇ ਹਾਲੇ ਤੱਕ ਕੁਝ ਕਹਿ ਨਹੀਂ ਸਕਦੇ ਕਿ, ਪਰ ਹਾਲੇ ਤੱਕ ਮੀਡੀਆ ਦੇ ਵਿੱਚ ਉਵੇਂ ਜਿਵੇਂ ਕਿ ਆਪਾਂ ਕਹਿੰਦੇ ਅਥੈਂਟਿਕ ਤਰੀਕੇ ਦੇ ਨਾਲ ਪੁਖਤਾ ਜਾਣਕਾਰੀ ਦੇ ਨਾਲ ਤਾਂ ਖਬਰ ਨਹੀਂ ਆਈ, ਪਰ ਸੋਸ਼ਲ ਮੀਡੀਆ ਦੇ ਉੱਤੇ ਮੈਂ ਨਾ ਵੀ ਲੰਮੀਆਂ ਲੰਮੀਆਂ ਪੋਸਟਾਂ ਪਾਈਆਂ, ਉਹਦੇ ਵਿੱਚ ਇਹ ਗੱਲ ਕਹੀ ਗਈ ਆ ਕਿ ਭਾਈ ਜਿਹੜਾ ਇਹ ਗੋਲਡੀ ਬਰਾੜ ਆ ਉਹਦੇ ਅੱਜ ਗੋਲੀਆਂ ਮਾਰ ਦਿੱਤੀਆਂ ਗਈਆਂ ਸਵੇਰ ਸਾਰ ਅਮਰੀਕਾ ਦੇ ਵਿੱਚ, ਤੇ ਦੋ ਜਣਿਆਂ ਦੇ ਗੋਲੀਆਂ ਵੱਜੀਆਂ, ਦੋਵਾਂ ਨੂੰ ਹਸਪਤਾਲ ਲੈ ਕੇ ਗਏ, ਇੱਕ ਨੇ ਦਮ ਤੋੜ ਦਿੱਤਾ, ਜਿਹਨੇ ਦਮ ਤੋੜਿਆ ਉਹ ਗੋਲਡੀ ਬਰਾੜ ਆ।
ਜੀ
ਪਰ ਹਾਲੇ ਤੱਕ ਉਸ ਹਸਪਤਾਲ ਦੇ ਵਿੱਚ ਜਿੱਥੇ ਦਮ ਤੋੜਿਆ ਜਾਂ ਉੱਥੋਂ ਦੀ ਪੁਲਿਸ ਦੇ ਵੱਲੋਂ ਜਾਣਕਾਰੀ ਨਹੀਂ ਦਿੱਤੀ ਗਈ, ਪਰ ਉਹਦਾ ਪੰਜਾਬ ਦੇ ਵਿੱਚ ਪੋਸਟਾਂ ਬਹੁਤ ਪੈ ਰਹੀਆਂ ਨੇ।
ਹੂੰ ਹੂੰ ਓਕੇ, ਤੇ ਦਲਬੀਰ ਗੋਲਡੀ ਜੀ ਫਾਈਨਲੀ ਪਾਰਟੀ ਛੱਡ ਹੀ ਗਏ ਨੇ ਤੇ ਹੁਣ ਆਮ ਆਦਮੀ ਪਾਰਟੀ ਚਲੇ ਗਏ ਨੇ ਉਹ?
ਹਾਂ ਬਿਲਕੁਲ ਜੀ, ਦਲਬੀਰ ਗੋਲਡੀ ਹੋਰੀ ਜਿਹੜੇ ਉਹ ਅੱਜ ਪਾਰਟੀ ਨੂੰ ਛੱਡ ਗਏ ਆ। ਦਲਬੀਰ ਗੋਲਡੀ ਜਿਹਨੂੰ ਨੂੰ ਅਸੀਂ ਦਲਬੀਰ ਸਿੰਘ ਗੋਲਡੀ ਖੰਗੂੜਾ ਕਹਿੰਦੇ ਆ, ਤੇ ਉਹਨਾਂ ਨੇ ਅੱਜ ਪਾਰਟੀ ਨੂੰ ਅਲਵਿਦਾ ਕਹਿ ਦਿੱਤੀ ਆ।
ਹੂੰ ਹੂੰ
ਪਾਰਟੀ ਨੂੰ ਅਲਵਿਦਾ ਕਹਿ ਕੇ ਤੇ ਉਹ ਸ਼ਾਮਲ ਹੋ ਗਏ ਜੀ ਅੱਜ ਆਮ ਆਦਮੀ ਪਾਰਟੀ ਦੇ ਵਿੱਚ। ਤੇ ਵੈਸੇ ਐਤਕੀ ਪਾਰਟੀ ਬਦਲਣ ਦਾ ਸੀਜ਼ਨ ਚੱਲ ਰਿਹਾ ਜੀ।
ਜੀ।
ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜੇ ਰਹਿ ਗਏ ਆ ਜੇ ਉਹ ਵੀ ਕਿਸੇ ਨੇ ਬਦਲਣੀ ਹੋਵੇ ਬਾਅਦ ਦੇ ਵਿੱਚ ਮੌਕਾ ਸਤਾਈ ਚ ਲੱਗਣਾ, ਵਿਧਾਨ ਸਭਾ ਦੀਆਂ ਚੋਣਾਂ ਦੇ ਮੌਕੇ ਹੁਣੇ ਹੁਣੇ ਬਦਲ ਲਓ। ਤੇ ਹੁਣ ਤਾਂ ਮੇਰਾ ਖਿਆਲ ਹੈ ਵੀ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੂੰ ਨਾ ਦਿਨ 'ਚ ਤਿੰਨ ਵਾਰੀ ਹਾਜ਼ਰੀ ਲਾਉਣੀ ਚਾਹੀਦੀ ਹੈ।
ਜੀ।
ਸਵੇਰ ਦੇ ਵੇਲੇ ਉੱਠ ਕੇ ਲਾਇਆ ਕਰਨ ਵੀ ਹਾਜ਼ਰ ਜੀ, ਹਾਜ਼ਰ ਜੀ, ਯੈਸ ਸਰ, ਏਦਾਂ ਹਾਜ਼ਰੀ ਲਾ ਕੇ ਦੁਪਹਿਰੇ ਰੋਟੀ ਵੇਲੇ ਫੇਰ ਲਾਇਆ ਕਰਨ ਵੀ ਤੁਸੀਂ ਇੱਥੇ ਹੀ ਹੋ। ਰਾਤ ਨੂੰ ਗੁੱਡ ਨਾਈਟ ਦੀ ਜਿਹੜੀ ਉਹ ਫੋਨ ਕਰਕੇ ਫਿਰ ਪੁੱਛਿਆ ਕਰਨ ਇੱਥੇ ਹੀ ਹੋ, ਕਿਤੇ ਚੱਕਰਵਾਤੀ ਤੂਫਾਨ ਨੂੰ ਕਿਸੇ ਹੋਰ ਪਾਸੇ ਤਾਂ ਨਹੀਂ ਚਲੇ ਗਏ।
ਜੀ।
ਸੋ ਗੱਲ ਇਹ ਜੀ ਕਿ ਅੱਜ ਖਬਰ ਆਈ ਆ ਵੀ ਦਲਬੀਰ ਸਿੰਘ ਗੋਲਡੀ ਖੰਗੂੜਾ ਜਿਹੜੇ ਉਹ ਪਹੁੰਚ ਗਏ ਇੱਥੇ ਭਗਵੰਤ ਮਾਨ ਨਾਲ ਜੱਫੀ ਪਾਉਣ, ਤੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਆ। ਇਹ ਧੂਰੀ ਤੋਂ ਜਿੱਤੇ ਵੀ ਆ, ਧੂਰੀ ਤੋਂ ਹਾਰੇ ਵੀ ਆ।
ਹੂੰ ਹੂੰ
ਇਹਨਾਂ ਨੇ ਪਿਛਲੇ ਦਿਨੀਂ ਨਾਰਾਜ਼ਗੀ ਜ਼ਾਹਰ ਕੀਤੀ ਸੀ ਵੀ ਸੁਖਪਾਲ ਸਿੰਘ ਖਹਿਰਾ ਨੂੰ ਟਿਕਟ ਕਿਉਂ ਦਿੱਤੀ ਗਈ ਸੰਗਰੂਰ ਤੋਂ, ਪਰ ਫਿਰ ਪਾਰਟੀ ਨੇ ਆਖਿਰ ਨੂੰ ਮਨਾ ਲਿਆ।
ਹੂੰ ਹੂੰ
ਫਿਰ ਇਹਨਾਂ ਨੇ ਭਾਵੁਕ ਤਕਰੀਰ ਵੀ ਦਿੱਤੀ ਵੀ ਭਾਈ ਮੈਂ ਇੱਥੇ ਖੜਾ ਰਹਿਣ ਵਾਲਾ ਬੰਦਾ, ਮੈਂ ਪਾਰਟੀ ਦਾ ਮਜ਼ਬੂਤ ਸਿਪਾਹੀ ਆ, ਮੈਂ ਸੁਖਪਾਲ ਸਿੰਘ ਖਹਿਰਾ ਨੂੰ ਜਿਤਾਉਣ ਦੇ ਵਿੱਚ ਯੋਗਦਾਨ ਪਾਉਂਗਾ, ਮੈਂ ਕੋਈ ਪਾਰਟੀ ਬਦਲਣ ਵਾਲਾ ਨਹੀਂ, ਵੀ ਏਦਾਂ ਉਦਾਹਰਨਾਂ ਨਹੀਂ ਅਸੀਂ ਪੇਸ਼ ਕਰਨੀਆਂ ਵੀ ਨੇਤਾ ਇਹੋ ਜਿਹੇ ਹੁੰਦੇ ਆ।
ਹੂੰ
ਪਰ ਅੱਜ ਉਹ ਪਾਰਟੀ ਬਦਲ ਕੇ ਕਹਿ ਗਏ ਵੀ ਭਾਈ ਨੇਤਾ ਇਹੋ ਜਿਹੇ ਹੁੰਦੇ ਆ।
ਹੂੰ ਹੂੰ
ਸੋ ਉਹਨਾਂ ਨੇ ਗੱਲ ਕਹੀ ਹੈ ਜੀ ਕਿ ਅਸੀਂ ਮੀਤ ਹੇਅਰ ਨੂੰ ਜਿਤਾਵਾਂਗੇ। ਮੈਨੂੰ ਲੱਗਦਾ ਜੀ ਨਿੱਜੀ ਤੌਰ ਦੇ ਉੱਤੇ ਵੀ ਗੱਲਬਾਤ ਵਿੱਚੋਂ ਹੋਰ ਹੋਈ ਹੋਊਗੀ ਸ਼ਾਇਦ, ਕਿਉਂਕਿ ਜੇ ਤਾਂ ਬੀਜੇਪੀ ਦੇ ਵਿੱਚ ਜਾਂਦੇ ਤਾਂ ਟਿਕਟ ਮਿਲ ਸਕਦੀ ਸੀ ਐਤਕੀ, ਕਿਉਂਕਿ ਸੰਗਰੂਰ ਤੋਂ ਹਾਲੇ ਤੱਕ ਬੀਜੇਪੀ ਨੇ ਬੰਦਾ ਐਲਾਨਿਆ ਨਹੀਂ।
ਜੀ ਹੂੰ ਹੂੰ
ਮੇਰਾ ਖਿਆਲ ਹੈ ਵੀ ਗੱਲ ਇਹ ਹੋਈ ਹੋਊਗੀ ਵੀ ਤੁਸੀਂ ਮੀਤ ਹੇਅਰ ਨੂੰ ਜਿਤਾਉਣ ਦੇ ਵਿੱਚ ਯੋਗਦਾਨ ਪਾਓ, ਜੇਕਰ ਮੀਤ ਹੇਅਰ ਜਿੱਤ ਜਾਂਦਾ ਬਰਨਾਲੇ ਵਾਲੀ ਵਿਧਾਨ ਸਭਾ ਦੀ ਸੀਟ ਤੇ ਜ਼ਿਮਨੀ ਚੋਣ ਹੋਊਗੀ, ਉੱਥੋਂ ਅਸੀਂ ਤੁਹਾਨੂੰ ਟਿਕਟ ਦੇ ਦਿਆਂਗੇ।
ਹੂੰ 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 ਬੜੀ ਛੇਤੀ ਤਿਲਕ ਜਾਂਦੇ ਨੇ ਜੀ ਇਹ ਸਿਆਸਤਦਾਨ, ਹਰ ਰੋਜ਼ ਤਿਲਕ ਰਹੇ ਨੇ ਤੇ ਅੱਗੇ ਵੀ ਤਿਲਕਦੇ ਰਹਿਣਗੇ। ਇਹ ਬੜੀ ਅਫਸੋਸ ਦੀ ਗੱਲ ਹੈ ਕਿ ਲੋਕ ਕਿਸ ਤੇ ਵਿਸ਼ਵਾਸ ਕਰਨ, ਕਿਹੜੀ ਪਾਰਟੀ ਦਾ ਮੈਨੀਫੈਸਟੋ, ਕਿਹੜੀ ਪਾਰਟੀ ਦਾ ਏਜੰਡਾ ਜਿਹੜਾ ਇਹ ਲੀਡਰਸ ਨੂੰ ਉਹਨਾਂ ਦੇ ਦਿਲ ਦੇ ਕਰੀਬ ਹੈ। ਬਹਰਹਾਲ ਤੁਸੀਂ ਦੱਸਿਆ ਸੰਗਰੂਰ ਦਾ ਜ਼ਿਕਰ ਕੀਤਾ, ਉੱਥੋਂ ਅਰਵਿੰਦ ਖੰਨਾ ਨੂੰ ਸੁਣ ਰਹੇ ਹਾਂ ਜੀ ਕਿ ਬੀਜੇਪੀ ਦੀ ਟਿਕਟ ਮਿਲੇਗੀ।
ਦੇਖੋ ਜੀ, ਅਰਵਿੰਦ ਖੰਨਾ ਵੱਡੇ ਵਪਾਰੀ ਵੀ ਆ, ਰਸੂਖਦਾਰ ਵੀ ਆ, ਸਰਮਾਏਦਾਰ ਵੀ ਆ। ਉਹਨਾਂ ਨੂੰ ਟਿਕਟ ਮਿਲਣ ਦੀ ਪਹਿਲਾਂ ਵੀ ਸੰਭਾਵਨਾ ਸੀ, ਪਰ ਬੀਜੇਪੀ ਉਡੀਕੀ ਜਾਂਦੀ ਸੀ ਵੀ ਕੀ ਪਤਾ ਉਹ ਜਿਵੇਂ ਊਠ ਦਾ ਬੁੱਲ ਜਦੋਂ ਡਿੱਗਦਾ ਹੁੰਦਾ ਵੀ ਕਿਹੜੇ ਪਾਸੇ ਨੂੰ ਡਿੱਗ ਪਏ, ਤੇ ਕੀ ਪਤਾ ਵੀ ਭਾਈ ਗੋਲਡੀ ਖੰਗੂੜਾ ਹੋਰੀ, ਦਲਬੀਰ ਗੋਲਡੀ ਹੋਰੀਆਂ ਜਿਹੜੇ ਉਹ ਜਦੋਂ ਕਾਂਗਰਸ ਨੂੰ ਅਲਵਿਦਾ ਕਹਿ ਗਏ ਤਾਂ ਸਾਡੇ ਵਾਲੇ ਪਾਸੇ ਹੀ ਆ ਜਾਣ। ਕੋਸ਼ਿਸ਼ਾਂ ਕੁਦਰਤੀ ਗੱਲ ਹੈ ਜੀ ਉਹਨਾਂ ਨੇ ਬਹੁਤ ਕੀਤੀਆਂ ਹੋਣੀਆਂ, ਪਰ ਇਹ ਉਧਰ ਗਏ ਨਹੀਂ। ਜੇਕਰ ਉਧਰ ਜਾਂਦੇ ਤਾਂ ਦਲਬੀਰ ਗੋਲਡੀ ਨੂੰ ਹੀ ਟਿਕਟ ਮਿਲਣੀ ਸੀਗੀ ਬੀਜੇਪੀ ਦੇ ਵੱਲੋਂ।
ਹੂੰ ਹੂੰ
ਪਰ ਹੁਣ ਜਦੋਂ ਇਹ ਆਮ ਆਦਮੀ ਪਾਰਟੀ ਚਲੇ ਗਏ ਤਾਂ ਫਿਰ ਅਰਵਿੰਦ ਖੰਨਾ ਦਾ ਰਾਹ ਪੱਧਰਾ ਹੋ ਗਿਆ ਤੇ ਮੰਨਿਆ ਜਾ ਰਿਹਾ ਵੀ ਅੱਜ ਕੱਲ੍ਹ ਦੇ ਵਿੱਚ ਦੇਰ ਸਵੇਰ ਦੇ ਵਿੱਚ ਕੁਝ ਕੁ ਘੰਟਿਆਂ ਦੇ ਵਿੱਚ ਅਰਵਿੰਦ ਖੰਨਾ ਨੂੰ ਬੀਜੇਪੀ ਦੇ ਵੱਲੋਂ ਸੰਗਰੂਰ ਤੋਂ ਟਿਕਟ ਦੇ ਦਿੱਤੀ ਜਾਊਗੀ।
ਜੀ, ਬਾਬਾ ਬਲਵਿੰਦਰ ਸਿੰਘ ਦੇ ਕਤਲ ਦੇ ਕੇਸ ਵਿੱਚ ਕੀ ਲੇਟੈਸਟ ਹੈ ਜੀ?
ਦੇਖੋ ਜੀ, ਇੱਕ ਤਾਂ ਗੱਲ ਹੈ ਵੀ ਸਵੇਰ ਦੇ ਵੇਲੇ ਇਹ ਕਤਲ ਦੀ ਖਬਰ ਆਈ ਆ ਤੇ ਬਾਬਾ ਬਲਵਿੰਦਰ ਸਿੰਘ ਆ ਜਿਹੜੇ, ਇਹ ਜੀ ਹੈਗੇ ਜੀ ਕਸਬਾ ਘੁਮਾਣ ਦੇ ਗੁਰਦੁਆਰਾ ਸਾਹਿਬ ਦੇ ਮੁਖੀ, ਇਹਨਾਂ ਦਾ ਕਤਲ ਕਰ ਦਿੱਤਾ ਗਿਆ ਤੇ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਦੇ ਵੱਲੋਂ ਕਤਲ ਕਰ ਦਿੱਤਾ ਗਿਆ।
ਹੂੰ ਹੂੰ ਓਕੇ,
ਇਹ ਦਮਦਮੀ ਟਕਸਾਲ ਦੇ ਬੁਲਾਰੇ ਵੀ ਆ ਤੇ ਇਹ ਕੋਈ ਆਪਸੀ ਦੋਵਾਂ ਦੀ ਕੋਈ ਗੱਲਬਾਤ ਹੋਈ ਸੀਗੀ ਜਿਹਦੇ ਕਰਕੇ ਉਹਨੇ ਗੁੱਸੇ ਦੇ ਵਿੱਚ ਸੇਵਾਦਾਰ ਨੇ ਕਤਲ ਕੀਤਾ ਹੈਗਾ।
ਹੂੰ ਹੂੰ
ਤੇ ਪੁਲਿਸ ਨੇ ਹੁਣੇ-ਹੁਣੇ ਗੱਲ ਕਹੀ ਹੈ ਜੀ ਕਿ ਇਸ ਘਟਨਾ ਨੂੰ, ਇਸ ਗੱਲ ਨੂੰ ਕਿਸੇ ਹੋਰ ਐਂਗਲ ਨਾਲ ਨਾ ਜੋੜਿਆ ਜਾਵੇ, ਇਹ ਇੱਕ ਗੁੱਸੇ ਦੇ ਵਿੱਚ ਕੀਤਾ ਗਿਆ ਕਤਲ ਆ ਤੇ ਕਸੂਰਵਾਰ ਨੂੰ ਛੇਤੀ ਫੜ ਲਿਆ ਜਾਊਗਾ ਜੀ।
ਹੂੰ ਜੀ। ਟਹਿਣਾ ਜੀ, ਬੋਨੀ ਅਜਨਾਲਾ ਨੇ ਕੀ ਕਹਿ ਦਿੱਤਾ ਹੈ ਕਿ ਇੱਕ ਨਵਾਂ ਵਿਵਾਦ ਛਿੜ ਪਿਆ?
ਮਾੜੀ ਗੱਲ ਹੈ ਜੀ, ਜਿਹੜੇ ਉਹਨੇ ਸ਼ਬਦ ਵਰਤੇ ਆ ਉਹ ਕਿਸੇ ਦੇ ਲਈ ਵੀ ਨਹੀਂ ਵਰਤਣੇ ਚਾਹੀਦੇ। ਦੇਖੋ ਗੱਲ ਇਹ ਆ ਵੀ ਜੇਕਰ ਅਸੀਂ ਸਤਿਕਾਰਯੋਗ ਸਾਡੇ ਜਿਹੜੇ ਹਿੰਦੂ ਭੈਣਾਂ ਵੀਰ ਆ, ਚਲੋ ਆਪਾਂ ਹੈਗੇ ਸਾਰੇ ਹੀ ਇੱਕ ਆ, ਪਰ ਜੇਕਰ ਅਸੀਂ ਉਹਨਾਂ ਦੇ ਇਕੱਠ ਦੇ ਵਿੱਚ ਸਿੱਖ ਭਾਈਚਾਰੇ ਦੇ ਬਾਰੇ ਗਲਤ ਸ਼ਬਦ ਬੋਲੀਏ ਤਾਂ ਵੀ ਗਲਤ ਗੱਲ ਆ। ਜੇ ਅਸੀਂ ਸਿੱਖ ਭਾਈਚਾਰੇ ਦੇ ਕਿਸੇ ਸਮਾਗਮ ਦੇ ਵਿੱਚ ਤੇ ਈਸਾਈ ਭਾਈਚਾਰੇ ਦੇ ਖਿਲਾਫ ਬੋਲੀਏ ਤਾਂ ਸ਼ਬਦ ਇਹ ਵੀ ਗਲਤ ਆ, ਗਲਤ ਗੱਲ ਨੂੰ ਗਲਤ ਕਹਿਣਾ ਚਾਹੀਦਾ। ਪਰ ਇਸੇ ਤਰੀਕੇ ਦੇ ਨਾਲ ਜੇਕਰ ਈਸਾਈ ਭਾਈਚਾਰੇ ਦੇ ਪ੍ਰੋਗਰਾਮ ਦੇ ਵਿੱਚ ਤੁਸੀਂ ਕਿਸੇ ਹੋਰ ਧਰਮ ਦੇ ਉੱਤੇ ਟਿੱਪਣੀਆਂ ਕਰੀ ਜਾਓ, ਇਹ ਉਸ ਤੋਂ ਮਾੜੀ ਗੱਲ ਆ। ਸਾਰੇ ਹੀ ਧਰਮਾਂ ਦਾ ਸਤਿਕਾਰ ਕਰੋ, ਤੁਸੀਂ ਮੰਨਦੇ ਕਿਸੇ ਨੂੰ ਹੋਵੋ ਨਾ ਹੋਵੋ, ਭਾਵੇਂ ਤੁਸੀਂ ਨਾਸਤਿਕ ਹੋਵੋ, ਇਹ ਗੱਲ ਵੱਖਰੀ ਹੈ। ਪਰ ਗੱਲ ਇਹ ਜੀ ਕਿ ਬੋਨੀ ਅਜਨਾਲਾ ਜਿਹੜਾ ਕਿ ਹੁਣ ਭਾਜਪਾ ਦਾ ਆਗੂ ਆ, ਉਹਦੇ ਵੱਲੋਂ ਅੱਜ ਅਵੱਲੀ ਗੱਲ ਕਹਿ ਦਿੱਤੀ ਗਈ ਹੈ। ਇੱਕ ਥਾਂ ਦੇ ਉੱਤੇ ਉਹ ਚਰਚ ਦੇ ਵਿੱਚ ਇੱਕ ਸਮਾਗਮ 'ਚ ਗਿਆ, ਤਰਨਜੀਤ ਸਿੰਘ ਸੰਧੂ ਜਿਹੜੇ ਕਿ ਅੰਮ੍ਰਿਤਸਰ ਤੋਂ ਬੀਜੇਪੀ ਦੇ ਉਮੀਦਵਾਰ ਆ, ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ, ਤੇ ਉੱਥੇ ਉਹਨੇ ਵੱਡੇ ਇਕੱਠ ਨੂੰ ਸੰਬੋਧਨ ਕਰਦੇ ਗੱਲ ਕਹੀ ਹੈ ਕਿ ਦੁਨੀਆ ਦਾ ਸਭ ਤੋਂ ਵੱਡਾ ਧਰਮ ਹੈਗਾ ਈਸਾਈ ਧਰਮ, ਪ੍ਰਭੂ ਯਿਸੂ ਮਸੀਹ ਵਾਲਾ ਧਰਮ, ਤੇ ਛੋਟਾ ਜਿਹਾ ਬੱਚਾ ਹੈਗਾ ਜੀ ਇਹਦੇ ਮੁਕਾਬਲੇ ਸਿੱਖ ਧਰਮ, ਸਿੱਖ ਧਰਮ ਬਹੁਤ ਛੋਟਾ ਇਹਦੇ ਮੁਕਾਬਲੇ।
ਹੂੰ ਹੂੰ ਹੂੰ
ਕੁਛ ਉਹਨੇ ਇਦਾਂ ਦੀਆਂ ਗੱਲਾਂ ਕਹੀਆਂ ਤੇ ਇਸ ਗੱਲ ਦੇ ਉੱਤੇ ਸਿੱਖ ਭਾਈਚਾਰੇ ਨੇ ਗੁੱਸਾ ਬਹੁਤ ਮਨਾਇਆ ਤੇ ਵਿਰੋਧਤਾ ਸ਼ੁਰੂ ਹੋ ਗਈ ਹੈ।
ਹੂੰ ਹੂੰ ਜੀ ਹੂੰ ਹੂੰ
ਹੁਣ ਜਦੋਂ ਚਾਰੇ ਪਾਸੇ ਵਿਰੋਧਤਾ ਵੱਧ ਗਈ ਆ ਤਾਂ ਫਿਰ ਬੋਨੀ ਅਜਨਾਲਾ ਨੇ ਆਪਣੇ ਸ਼ਬਦਾਂ ਦੇ ਉੱਤੇ ਜਿਹੜੇ ਸ਼ਬਦ ਕਹੇ ਉਹਦੇ ਉੱਤੇ ਮਾਫੀ ਮੰਗੀ ਹੈ
ਜੀ। ਉਧਰ ਪਹਿਲੀ ਮਈ ਸੀ ਜੀ, ਅੱਜ ਸਵੇਰੇ ਖਤਮ ਹੋ ਗਈ ਹੈ ਤੇ ਮਜ਼ਦੂਰ ਦਿਹਾੜਾ ਦਿਵਸ ਜਿਹੜਾ ਹੈਗਾ ਜੀ ਉਹ ਕਿਸ ਤਰ੍ਹਾਂ ਮਨਾਇਆ ਗਿਆ ਪੰਜਾਬ ਵਿੱਚ ਤੇ ਖਾਸ ਤੌਰ ਤੇ ਕਿਸਾਨਾਂ ਨੇ ਕਿਵੇਂ ਮਨਾਇਆ?
ਦੇਖੋ ਜੀ, ਪਹਿਲੀ ਗੱਲ ਤੇ ਇਹ ਕਿ ਮਜ਼ਦੂਰ ਦਿਹਾੜੇ ਦੇ ਮੌਕੇ, ਮਈ ਦਿਵਸ ਦੇ ਮੌਕੇ ਸਾਰੇ ਹੀ ਸਾਡੇ ਵੱਲੋਂ ਕਿਰਤੀਆਂ ਨੂੰ, ਕਿਉਂਕਿ ਅਸੀਂ ਸਾਰੇ ਹੀ ਕਿਰਤੀ ਹਾਂ, ਕੋਈ ਕਿਸੇ ਕਿਰਤ ਨਾਲ ਜੁੜਿਆ, ਕੋਈ ਕਿਸੇ ਕੰਮ ਨਾਲ ਜੁੜਿਆ, ਸਾਰੇ ਹੀ ਕਿਰਤੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਕਿਰਤ ਸਲਾਮਤ ਰਵੇ ਸਭ ਦੀ ਤੇ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹਦੀ ਅਸੀਂ ਅਰਦਾਸ ਕਰਦੇ ਹਾਂ। ਪਰ ਨਾ ਮੈਂ ਅੱਜ ਇਸ ਗੱਲੋਂ ਹੈਰਾਨ ਜ਼ਰੂਰ ਰਿਹਾ ਹਰਪ੍ਰੀਤ ਜੀ ਕਿ ਅੱਜ ਮਜ਼ਦੂਰ ਦਿਵਸ ਦੇ ਮੌਕੇ ਇੱਕ ਮਈ ਨੂੰ ਤੇ ਸਰਕਾਰੀ ਛੁੱਟੀ ਆ, ਜਿਨ੍ਹਾਂ ਨੂੰ ਲੱਖ ਲੱਖ ਰੁਪਈਆ ਤਨਖਾਹ ਮਿਲਦੀ ਉਹ ਛੁੱਟੀ ਤੇ ਅੱਜ, ਤੇ ਜਿਹੜੇ ਮਜ਼ਦੂਰ ਆ ਤੇ ਉਹ ਅੱਜ ਵੀ ਪੈੜ ਦੇ ਉੱਤੇ ਖੜੇ ਆ, ਉਹ ਅੱਜ ਵੀ ਮਜ਼ਦੂਰੀ ਕਰਦੇ, ਉਹ ਅੱਜ ਵੀ ਠੇਲਾ ਲਾ ਕੇ ਖੜੇ ਆ, ਉਹ ਅੱਜ ਵੀ ਰੇਹੜੀ ਲਾ ਕੇ ਖੜੇ ਆ।
ਜੀ। ਹੂੰ
ਮਜ਼ਦੂਰ ਦੀ ਕੋਈ ਛੁੱਟੀ ਨਹੀਂ, ਮਜ਼ਦੂਰ ਦਿਵਸ ਦੇ ਨਾਂ ਦੇ ਉੱਤੇ ਛੁੱਟੀ ਆ। ਇਹ ਕਮਾਲ ਸਾਡੇ ਭਾਰਤ ਦੇ ਵਿੱਚ ਆ।
ਠੀਕ।
ਪਰ ਦੂਜੀ ਗੱਲ ਇਹ ਜੀ ਕਿ ਅੱਜ ਸ਼ੰਭੂ ਬਾਰਡਰ ਦੇ ਉੱਤੇ ਰੇਲਵੇ ਟਰੈਕ ਦੇ ਉੱਤੇ ਕਿਸਾਨ ਭਾਈਚਾਰਾ ਜਿਹੜਾ ਉਹਨੇ ਮਈ ਦਿਵਸ ਮਨਾਇਆ, ਬਹੁਤ ਚੰਗੀ ਗੱਲ ਆ, ਉਹਨਾਂ ਨੇ ਕਿਰਤੀਆਂ ਨੂੰ ਚੇਤੇ ਕੀਤਾ, ਮਜ਼ਦੂਰਾਂ ਨੂੰ ਸਲਾਮ ਕੀਤੀ ਆ, ਬਹੁਤ ਵਧੀਆ ਗੱਲ ਕੀਤੀ।
ਹੂੰ ਹੂੰ ਦੋ ਸਾਬਕਾ ਕਾਂਗਰਸ ਦੇ ਵਿਧਾਇਕ ਜਿਹੜੇ ਨੇ ਜੀ, ਉਹ ਪਾਰਟੀ ਨੂੰ ਛੱਡ ਗਏ ਨੇ ਕਿਉਂਕਿ ਆਪ ਨਾਲ ਕੋਈ ਗੱਠਜੋੜ ਦਾ ਮੁੱਦਾ ਜਿਹੜਾ ਹੈਗਾ ਉਹ ਸਾਹਮਣੇ ਆਇਆ ਜਿਹੜਾ। ਕਿੱਥੇ ਕਿੱਥੋਂ ਦੇ ਨੇ ਜੀ ਇਹ ਵਿਧਾਇਕ?
ਇਹ ਜੀ ਦਿੱਲੀ ਦੇ ਨੇ ਜੀ ਹਰਪ੍ਰੀਤ ਜੀ, ਦਿੱਲੀ ਦੇ ਨੇ। ਵੈਸੇ ਤਾਂ ਇਹ ਕਿਹੜਾ ਕੋਈ ਬਾਰਾਂ ਘੰਟੇ ਪਹਿਲਾਂ ਗੱਠਜੋੜ ਹੋਇਆ, ਇਹ ਤਾਂ ਦੇਖੋ ਕਈ ਮਹੀਨਿਆਂ ਤੋਂ ਗੱਲਾਂ ਚੱਲਦੀਆਂ ਸੀ ਤੇ ਕਈ ਹਫ਼ਤੇ ਪਹਿਲਾਂ ਗੱਠਜੋੜ ਹੋਇਆ।
ਹੂੰ ਜੀ।
ਇਹ ਕੋਈ ਵਿੱਚੋਂ ਤਾਂ ਮਾਜਰਾ ਹੋਰ ਹੀ ਨਿਕਲਣਾ, ਕੋਈ ਹੋਰ ਪਿਆਰਾ ਲੱਗਣ ਲੱਗ ਪਿਆ ਹੋਣਾ, ਕਿਉਂਕਿ ਰਾਜਨੀਤਿਕ ਲੋਕ ਇੰਨੇ ਗੰਭੀਰ ਹੁੰਦੇ ਨਹੀਂ ਵੀ ਸਾਡੇ ਵਾਲੀ ਪਾਰਟੀ ਨੇ ਉਧਰ ਕੋਈ ਗੱਠਜੋੜ ਕਰ ਲਿਆ।
ਹੂੰ ਜੀ।
ਉਹ ਕਹਿੰਦੇ ਹੁੰਦੇ ਜਿੱਥੇ ਮਰਜ਼ੀ ਕਰ ਲਓ, ਭਾਵੇਂ ਝਾਰਖੰਡ 'ਚ ਕਿਸੇ ਨਾਲ ਕਰ ਲਓ ਤੇ ਭਾਵੇਂ ਆਂਧਰਾ ਪ੍ਰਦੇਸ਼ 'ਚ ਕਰ ਲਓ, ਪਰ ਸਾਨੂੰ ਟਿਕਟ ਦੇ ਦਿਓ, ਸਾਨੂੰ ਅਹੁਦਾ ਦੇ ਦਿਓ।
ਹੂੰ ਹੂੰ
ਵਿੱਚੋਂ ਗੱਲ ਹੋਰ ਹੀ ਨਿਕਲਣੀ ਹੈ। ਕੁਛ ਕੁ ਦਿਨ ਪਹਿਲਾਂ ਦਿੱਲੀ ਕਾਂਗਰਸ ਦੇ ਪ੍ਰਧਾਨ ਅਰਵਿੰਦਰ ਸਿੰਘ ਲਵਲੀ ਨੇ ਅਸਤੀਫਾ ਦਿੱਤਾ, ਕਹਿੰਦਾ ਜੀ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਿਉਂ ਕਰ ਲਿਆ।
ਜੀ।
ਅੱਜ ਉੱਥੋਂ ਦੇ ਦਿੱਲੀ ਦੀ ਕਾਂਗਰਸ ਦੇ ਦੋ ਸਾਬਕਾ ਵਿਧਾਇਕਾਂ ਨੇ ਅਸਤੀਫਾ ਦਿੱਤਾ, ਕਹਿੰਦੇ ਜੀ ਸਾਡੀ ਪਾਰਟੀ ਨੇ ਆਪ ਨਾਲ ਗੱਠਜੋੜ ਕਿਉਂ ਕਰ ਲਿਆ।
ਹੂੰ ਹੂੰ
ਹੁਣ ਵੇਹਨੇ ਆ ਭਾਈ ਇਹਨਾਂ ਨੇ ਅੰਦਰੋਂ ਫੈਸਲਾ ਕਿਹੜਾ ਕਰ ਲਿਆ ਜੀ।
ਬਿਲਕੁਲ। ਮੈਨੀਫੈਸਟੋ ਬਾਰੇ ਕੀ ਕਹਿ ਰਹੇ ਨੇ ਜੀ ਸੁਖਬੀਰ ਸਿੰਘ ਬਾਦਲ?
ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਲ ਕਹੀ ਹੈ ਜੀ ਕਿ ਚੋਣ ਮੈਨੀਫੈਸਟੋ ਸਾਡੀ ਪਾਰਟੀ ਦਾ ਇੱਕ ਦੋ ਦਿਨਾਂ ਦੇ ਵਿੱਚ ਜਾਰੀ ਕਰ ਦਿਆਂਗੇ।
ਹੂੰ ਹੂੰ
ਉਹ ਕਹਿੰਦੇ ਵੀ ਜਿਹੜਾ ਸਾਡੀ ਪਾਰਟੀ ਦਾ ਚੋਣ ਮੈਨੀਫੈਸਟੋ ਵਿਕਾਸ ਦੇ ਲਈ ਹੋਊਗਾ, ਕਿਸਾਨ ਲਈ ਹੋਊਗਾ, ਮਜ਼ਦੂਰ ਲਈ ਹੋਊਗਾ, ਪੰਥ ਦੇ ਲਈ ਹੋਊਗਾ, ਸਭਨਾਂ ਦੇ ਲਈ ਹੋਊਗਾ। ਸੋ ਵੇਹਨੇ ਭਾਈ ਉਹਨਾਂ ਦੇ ਮੈਨੀਫੈਸਟੋ ਦੇ ਵਿੱਚੋਂ ਕੀ ਕੀ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਜੀ।
ਜੀ। ਟਹਿਣਾ ਜੀ, ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਤੇ ਮਾਤਾ ਜੀ ਜਿਹੜੇ ਨੇ ਉਹ ਗੁਰਦੁਆਰੇ ਸਾਹਿਬ ਜਾ ਕੇ ਨਤਮਸਤਕ ਹੋਏ ਨੇ, ਕਿੱਥੇ ਜਾ ਕੇ ਮੱਥਾ ਟੇਕਿਆ?
ਇਹ ਜੀ ਤਰਨਤਾਰਨ ਦੇ ਵਿੱਚ ਮੱਥਾ ਟੇਕਿਆ ਗੁਰੂ ਘਰ ਦੇ ਵਿੱਚ ਤੇ ਬਾਬਾ ਬਕਾਲਾ ਦੇ ਵਿੱਚ ਟੇਕਿਆ।
ਹੂੰ ਹੂੰ
ਤੇ ਅੱਜ ਅੰਮ੍ਰਿਤਪਾਲ ਦੇ ਹੱਕ ਦੇ ਵਿੱਚ ਉਹਨਾਂ ਦੇ ਸ਼ੁਭ ਚਿੰਤਕਾਂ ਨੇ ਤੇ ਅੰਮ੍ਰਿਤਪਾਲ ਦੇ ਮਾਪਿਆਂ ਨੇ ਤੇ ਸਕੇ ਸੰਬੰਧੀਆਂ ਨੇ ਰਸਮੀ ਤੌਰ ਦੇ ਉੱਤੇ ਚੋਣ ਪ੍ਰਚਾਰ ਦੀ ਮੁਹਿੰਮ ਸ਼ੁਰੂ ਕੀਤੀ ਹੈ। ਗੁਰੂ ਘਰ ਦੇ ਵਿੱਚ ਆਸ਼ੀਰਵਾਦ ਲੈ ਕੇ ਨਤਮਸਤਕ ਹੋ ਕੇ ਉਹਨਾਂ ਨੇ ਅੱਜ ਪ੍ਰਚਾਰ ਸ਼ੁਰੂ ਕੀਤਾ। ਸੋ ਜਿੱਤ ਹਾਰ ਸਮਾਂ ਤੈਅ ਕਰੂਗਾ। ਤੇ ਮੇਰੀ ਬੇਨਤੀ ਹਮੇਸ਼ਾ ਹੀ ਰਹਿੰਦੀ ਹੈ ਵੀ ਕੋਈ ਬੰਦਾ ਕਿਤੋਂ ਬੈਠ ਕੇ ਕਿਸੇ ਨੂੰ ਗਾਲਾਂ ਕੱਢੀ ਜਾਂਦਾ, ਕੋਈ ਬੰਦਾ ਕਿਤੋਂ ਬੈਠ ਕੇ ਕਿਸੇ ਨੂੰ ਗਾਲਾਂ ਕੱਢੀ ਜਾਂਦਾ, ਕੋਈ ਵਿਰਸਾ ਸਿੰਘ ਵਲਟੋਹਾ ਨੂੰ ਮਾੜਾ ਕਹੀ ਜਾਂਦਾ, ਕੋਈ ਅੰਮ੍ਰਿਤਪਾਲ ਸਿੰਘ ਨੂੰ ਮਾੜਾ ਕਹੀ ਜਾਂਦਾ।
ਹੂੰ ਹੂੰ
Facebook ਤੇ ਸਰਕਾਰਾਂ ਨਹੀਂ ਬਣਦੀਆਂ, ਸਰਕਾਰਾਂ ਬਣਦੀਆਂ ਵੋਟਾਂ ਦੇ ਨਾਲ।
ਜੀ।
ਨਾ ਕਿਸੇ ਨੂੰ ਮਾੜਾ ਕਹੋ, ਨਾ ਕਿਸੇ ਨੂੰ ਚੰਗਾ ਕਹੋ, ਇਹ ਖਡੂਰ ਸਾਹਿਬ ਦੇ ਲੋਕਾਂ ਨੇ ਦੇਖਣਾ। ਮੈਂ ਹੁਣ ਇੱਥੇ ਬੈਠਾ ਕਹੀ ਜਾਵਾਂ ਨਾ ਨਾ ਹਨੇਰੀ ਆਜੂ ਜੀ ਫਲਾਣੇ ਦੇ ਹੱਕ ਦੇ ਵਿੱਚ, ਤਾਂ ਜਲੰਧਰ ਦੀ ਵੋਟ ਥੋੜੀ ਪੈਣੀ, ਉਹ ਤਾਂ ਖਡੂਰ ਸਾਹਿਬ ਦੇ ਲੋਕਾਂ ਨੇ ਪਾਉਣੀ ਹੈ।
ਹੂੰ ਹੂੰ ਜੀ।
ਸੋ ਖਡੂਰ ਸਾਹਿਬ ਦੇ ਲੋਕਾਂ ਦਾ ਕੀ ਮਨ ਹੈ ਇਹ ਸਮਾਂ ਦੱਸੂਗਾ, ਪਰ ਪ੍ਰਚਾਰ ਸਾਰੀਆਂ ਧਿਰਾਂ ਨਿੱਠ ਕੇ ਕਰ ਰਹੀਆਂ।
ਹੂੰ ਹੂੰ ਭਾਂਡੇ ਵਾਂਗ ਮਾਂਜਣ ਦੀ ਗੱਲਾਂ ਚੱਲ ਰਹੀਆਂ ਨੇ ਜੀ ਬਿੱਟੂ ਨੂੰ, ਅਤੇ ਬਾਜਵਾ ਸਾਹਿਬ ਕਾਫੀ ਜ਼ਿਆਦਾ you know ਇਸ ਸਮੇਂ ਆਏ ਹੋਏ ਨੇ ਫਾਰਮ ਦੇ ਵਿੱਚ। ਇਹ ਜਿਹੜੀ ਗੱਲ ਇਹਨਾਂ ਨੇ ਕਹੀ ਹੈ, ਕਿਸ ਬਿਨਾ ਤੇ ਕਹੀ ਹੈ ਜੀ ਇਹਨਾਂ ਨੇ?
ਦੇਖੋ ਜੀ, ਕਾਂਗਰਸ ਦੇ ਭਾਂਡਿਆਂ ਦੇ ਵਿੱਚ ਚਿੱਬ ਪੈ ਗਏ ਆ, ਇਹ ਖੜਕਦੇ ਖੜਕਦੇ ਕਾਫੀ ਵਿੰਗੇ ਹੋ ਗਏ। ਵੈਸੇ ਤਾਂ ਗੱਲ ਇਹ ਆ, ਇਹ ਆਪਸ ਦੇ ਵਿੱਚ ਟੱਕਰਦੇ ਬਹੁਤ ਆ, ਟਕਰਾ ਟਕਰਾ ਕੇ ਟੰਨ ਟੰਨ ਬੜੀ ਹੁੰਦੀ ਸੀ, ਜਿਹਦੇ ਕਰਕੇ ਭਾਂਡਿਆਂ 'ਚ ਚਿੱਬ ਚੁੱਬ ਵੀ ਪਏ ਆ।
ਹੂੰ ਹੂੰ ਜੀ।
ਪਰ ਅਗਲੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਇਹ ਖਬਰਾਂ ਆਈਆਂ ਵੀ ਅੱਜ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ, ਉਹ ਕਹਿੰਦੇ ਰਵਨੀਤ ਸਿੰਘ ਬਿੱਟੂ ਨੇ ਕੀਤਾ ਪਾਰਟੀ ਨਾਲ ਧੋਖਾ, ਰਵਨੀਤ ਸਿੰਘ ਬਿੱਟੂ ਨੇ ਕੀਤੇ ਜੀ ਗੱਦਾਰੀ, ਪਿੱਠ ਦੇ ਵਿੱਚ ਮਾਰਿਆ ਛੁਰਾ।
ਹੂੰ ਜੀ, ਹੂੰ ਹੂੰ
ਉਹ ਕਹਿੰਦੇ ਜੀ ਮੈਂ ਵੀ ਕਿਰਾਏ ਤੇ ਕੋਠੀ ਲੈਣ ਵਾਸਤੇ ਲੱਭੀ ਜਾਣਾ ਲੁਧਿਆਣੇ ਦੇ ਵਿੱਚ, ਐਤਕੀ ਰਵਨੀਤ ਬਿੱਟੂ ਨੂੰ ਪਤੀਲੀ ਵਾਂਗੂ ਮਾਂਜ ਕੇ ਜਾਵਾਂਗੇ ਜੀ।
ਵਾਹ ਜੀ ਵਾਹ। ਚਲੋ ਦੇਖਦੇ ਹਾਂ ਜੀ ਕੌਣ ਕਿਸ ਨੂੰ ਮਾਂਜਦਾ ਹੈ। ਤੇ ਅਖੀਰ ਦੇ ਵਿੱਚ ਮੌਸਮ ਬਾਰੇ ਕੀ ਜਾਣਕਾਰੀ ਹੈ ਜੀ?
ਪੰਜਾਬ ਦੇ ਵਿੱਚ ਮੌਸਮ ਜਿਹੜਾ ਜੀ ਅੱਜ ਠੀਕ ਰਿਹਾ, ਸੋਹਣਾ ਰਿਹਾ। ਅੱਜ ਮੌਸਮ ਗਰਮ ਤੇ ਖੁਸ਼ਕ ਰਿਹਾ। ਆਉਂਦੇ ਤਿੰਨ ਦਿਨ ਪੰਜਾਬ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਰਹਿਣ ਦੀ ਆਸ ਹੈ। ਤੇ ਭਾਰਤ ਦੇ ਵਿੱਚ ਕਈ ਥਾਵਾਂ ਤੇ ਟੈਂਪਰੇਚਰ ਬਹੁਤ ਆ ਜੀ। ਅੱਜ ਮੈਂ ਪੱਛਮੀ ਬੰਗਾਲ ਦੇ ਇੱਕ ਖੇਤਰ ਦੀ ਖਬਰ ਪੜ੍ਹੀ, ਉੱਥੇ ਸੰਤਾਲੀ ਪੁਆਇੰਟ ਦੋ ਡਿਗਰੀ ਟੈਂਪਰੇਚਰ ਹੈ।
ਜੀ, ਵਾਓ।
ਪੰਜਾਬ ਦੇ ਵਿੱਚ ਸੈਂਤੀ ਅਠੱਤੀ ਤੋਂ ਹਲੇ ਵਧਿਆ ਨਹੀਂ, ਪਰ ਕਹਿੰਦੇ ਵੀ ਹਫ਼ਤੇ ਕੁ ਦੇ ਵਿੱਚ ਇਹਨੇ ਚਾਲੀਆਂ ਨੂੰ ਪਾਰ ਕਰ ਜਾਣਾ।
ਹੂੰ ਹੂੰ ਜੀ। Swarn Tehna ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਮੁੜ ਤੋਂ ਸਵੇਰ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। Thank you.
ਬਹੁਤ ਮਿਹਰਬਾਨੀ ਜੀ।